ਉਗਾ ਸ਼ਹਿਰ ਦੇ ਵਿੱਚ ਢੋਲ ਵੱਜ ਰਹੇ ਨੇ ਅੱਜ ਉਸ ਹਰਮਨਪ੍ਰੀਤ ਕੌਰ ਵਿਸ਼ਵ ਚੈਂਪੀਅਨ ਪੰਜਾਬ ਦੀ ਸ਼ਾਨ ਪੰਜਾਬ ਦੀ ਸ਼ੇਰਨੀ ਧੀ ਦੇ ਅਸੀਂ ਘਰ ਬੈਠੇ ਹੋਏ ਆਂ ਸਾਡੇ ਕੋਲੇ ਬਿਆਨ ਹੀ ਹੈ ਨਹੀਂ ਕਿ ਜੀ ਮਤਲਬ ਇਹਦੇ ਬਾਰੇ ਕੋਈ ਦੱਸਣ ਵਾਸਤੇ ਪਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਬੇਟੀ ਬਤੌਰ ਕਪਤਾਨ ਵੱਲੋਂ ਕਬਜਤਿਆ ਵਾ ਤੇ ਪੂਰੀ ਇੰਡੀਆ ਟੀਮ ਦੇ ਇਹਦਾ ਧੰਨਵਾਦ ਕਰਦੇ ਪੂਰੀ ਟੀਮ ਨੇ ਇੱਕ ਝਟ ਹੋ ਕੇ ਇਹ ਵਰਲਡ ਕੱਪ ਜਿੱਤਿਆ ਗਰਾਊਂਡ ਦੇ ਵਿੱਚ ਜਾ ਕੇ ਕਰੈਕਟਰ ਦਾ ਨਾਮ ਉੱਚਾ ਕੀਤਾ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਤੇ ਅੱਜ ਵਰਲਡ ਕੱਪ ਜਿੱਤ ਕੇ ਲੈ ਕੇ ਆਈਆਂ ਸਾਡੀ ਝੋਲੀ ਪਾਇਆ ਇੰਡੀਆ ਝੋਲੀ ਪਾਇਆ ਸਾਡੀ ਝੋਲੀ ਛੋਟੀ ਹੁੰਦੀ ਤੇ ਬੱਚੀ ਮੇਰੇ ਨਾਲ ਹੀ ਜਾਂਦੀ ਸੀ 10ਵੀਂ ਕਲਾਸ ਤੱਕ ਤੇ ਮੈਂ ਹੀ ਉਹਨੂੰ ਖੜਾਉਂਦਾ ਹੁੰਦਾ ਸੀ ਉਹਦਾ ਹੋਰ ਕੋਈ ਕੋਚ ਨਹੀਂ ਸੀਗਾ ਤੇ ਬੇਟੀ ਦੀ ਮਗਨ ਦੇਖ ਕੇ ਤੇ ਮੈਂ ਬਹੁਤ ਖੁਸ਼ ਹੁੰਦਾ ਸੀਗਾ ਇਹ ਕੁਛ ਕਰ ਸਕਦੀ ਕਿਉਂਕਿ ਮੈਨੂੰ ਆਪ ਸ਼ੌਂਕ ਸੀ ਨਾ ਖੇਡਣ ਦਾ ਜਦੋਂ ਇੰਡੀਆ ਟੀਮ ਲੜਕੀਆਂ ਦੇ ਖੇਡਦੇਵੇਂ ਦੇਖਦਾ ਸੀ ਅਜੀਬ ਪਰ ਪਹਿਲਾਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਕਿ ਕਿਰਕਟ ਕਿਸ ਤਰ੍ਹਾਂ ਦੀ ਗੇਮ ਆ ਜਿਹਦੇ ਵਿੱਚ ਅਸੀਂ ਇੱਕ ਬੋਲ ਵੀ ਨਹੀਂ ਖਰੀਦ ਸਕਦੇ ਔਰ ਗਲਵਜ਼ ਵਗੈਰਾ ਪੈਡ ਬੈਟ ਜੋ ਲੈਣਾ ਉਹ ਤਾਂ ਹੋਰ ਵੀ ਜ਼ਿਆਦਾ ਬਹੁਤ ਮਹਿੰਗੇ ਆ ਪਰ ਮਜਬੂਰੀ ਵੀ ਹੁੰਦੀ ਸੀ ਕਿ ਸਾਡੀ ਪਰ ਫਿਰ ਵੀ ਅਸੀਂ ਬੇਟੀ ਨੂੰ ਰੋਕਤੇ ਨਹੀਂ ਸੀ ਉਹ ਆਪਣੇ ਨਾਲਕੇ ਘਰ ਜਾਂਦੀ ਹੁੰਦੀ ਸੀ ਨਾ ਇਹਦੇ ਨਾਨੇ ਸੀ ਜੋ ਉਹਦੇ ਖੇਡ ਦਿੰਦੇ ਸੀ ਉਹ ਆਪਣੇ ਮੂੰਹ ਕਹਿ ਗਈ ਸੀ ਮੈਨੂੰ ਕਿਹਦੀ ਤੇਰੀ ਬੇਟੀ ਇੱਕ ਦਿਨ ਨਾ ਪਰ ਉਹ ਅੱਜ ਇਸ ਦੁਨੀਆ ਦੇ ਵਿੱਚ ਲੀਡੀ ਕਪਿਲ ਦੇਵ ਕਿਹਾ ਜਾ ਰਿਹਾ ਉਹ 1983 ਦਾ ਮੈਚ ਉਹ ਕੈਚ ਹਨ ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆ ਰਹੀਆਂ ਦੇਖੋ ਤੁਸੀਂ ਲੀਜੈਂਡ ਕਪਿਲ ਦੇਵ ਹਨ ਕਪਤਾਨ ਜਿਹੜੇ ਜਦੋਂ ਜਾਂਦੇ ਸੀਗੇ ਤੇ ਮੇਰਾ ਨਾਂ ਲੈ ਕੇ ਕਹਿੰਦੇ ਸੀਗੇ ਵੀ ਹਰਮੰਦਰ ਸਿੰਘ ਦੀ ਬੇਟੀ ਆ ਇਹ ਜਿਹੜੀ ਗ라운ਡ ਦੇ ਵਿੱਚ ਖੇਡਣ ਪਰ ਅੱਜ ਅਸੀਂ ਹਰਮਨਪ੍ਰੀਤਾ ਦੀ ਬੇਟੀ ਦੇ ਨਾਂ ਤੇ ਜਾਣੇ ਹਾਂ ਉਹਦੇ ਸ਼ੀਸ਼ੇ ਵੀ ਲੱਗੇ ਵਿੱਚ ਨੇ ਬਾਰੀਆਂ ਵਗੈਰਾ ਜਿਵੇਂ ਵਿੰਡੋ ਲੱਗੇ ਹੁੰਦੇ ਨੇ ਤੇ ਨਾਲ ਖੇਤ ਵੀ ਸੀਗੇ ਉਹ ਪਤਾ ਨਹੀਂ ਕਿੰਨੀਆਂ ਬਾਲਾਂ ਬੇਟੀ ਨੇ ਖੇਤਾ ਦੇ ਵਿੱਚ ਤੇ ਉਹ ਸ਼ੀਸ਼ੇ ਤੋਂ ਪਰ ਮਾਰਵਾ ਸ਼ੀਸ਼ੇ ਤੋਂ ਉਹਦੇ ਵਿੱਚ ਵੀ ਪੂਰੀ ਟੀਮ ਨੇ ਇੱਕ ਜਟ ਹੋ ਕੇ ਤੇ ਬੇਟੀ ਦੀ ਕਪਤਾਨੀ ਦੇ ਨਾਲ ਸੈਮੀਫਾਈਨਲ ਮੈਚ ਜਿੱਤਿਆ ਸਾਨੂੰ ਬਹੁਤ ਵਧੀਆ ਲੱਗਿਆ ਜਦੋਂ ਬੇਟੀ ਸਕੂਲ ਜਾਂਦੀ ਸੀ ਨਾ ਜੀ ਉੱਥੇ ਮਤਲਬ ਪਾਬੰਦੀ ਲਗਾਈ ਜਾਂਦੀ ਸੀ ਨਾ ਵੀ ਛੋਟੇ ਬੱਚੇ ਜਿਵੇਂ ਸਕੂਲ ਦੇ ਵਿੱਚ ਵੀ ਤੁਸੀਂ ਦੂਸਰਾ ਪੈਂਟ ਵਗੈਰਾ ਨਹੀਂ ਪਾ ਕੇ ਆ ਸਕਦੇ ਮੇ ਤੁਨ ਦੂਸਰੇ ਕੱਪੜੇ ਪਾਉਣੇ ਪੈਣਗੇ ਜਿਹੜੀ ਯੂਨੀਫਾਰਮ ਹੁੰਦੀ ਹੈ ਸਕੂਲ ਦੀ ਤੇ ਉਹ ਬੇਟੀ ਨੂੰ ਫਿਰ ਦੁਬੱਟਾ ਵੀ ਨਾਲ ਲੈ ਕੇ ਜਾਣਾ ਪੈਂਦਾ ਸੀਗਾ ਤੇ ਉਹ ਜਦੋਂ ਫਿਰ ਖੇਡਦੇ ਸੀ ਉਹ ਆਪਦੇ ਫਿਰ ਲੱਕ ਦੇ ਨਾਲ ਬੰਨ ਲੈਂਦੀ ਸੀ ਮਹਾਰਾਜ ਸਾਹਿਬ ਕੋਲ ਇੱਕ ਪੀ ਮਾਗੇ ਕਰਦੇ ਮੁੱਖ ਮੰਤਰੀ ਸਾਹਿਬ ਕੋਲ ਕਿ ਬੇਟੀ ਨੂੰ ਡੀਐਸਪੀ ਦਾ ਬਣਾਇਆ ਹੁਣ ਬੇਟੀ ਦੀ ਪ੍ਰਮੋਸ਼ਨ ਕੀਤੀ ਜਾਵੇ ਤੇ ਸਾਨੂੰ ਬਾਲਟਕਾਪ ਜਿੱਤਣ ਦੀ ਬਹੁਤ ਖੁਸ਼ੀ ਹੋਵੇ ਮਮੇ ਦਾ ਸੁਪਨਾ ਹੈ ਇੱਕ ਬਾਪ ਦਾ ਸੁਪਨਾ ਹੈ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਸੋ ਕਿਉ ਮੰਦਾ ਆਖੀ ਜਿਤ ਜੰਮੇ ਰਾਜਾਨ ਕੀ ਔਰਤਾਂ ਨੂੰ ਜਿਹੜਾ ਮੰਦਾ ਬੋਲਣਾ ਉਹ ਕਿੰਨਾ ਪਾਪ ਹੈ ਕਿਉਂਕਿ ਕੁੜੀਆਂ ਔਰਤਾਂ ਧੀਆ ਬਹੁਤ ਹੀ ਕਮਾਲ ਕਰ ਸਕਦੀਆਂ ਨੇ ਜੇ ਉਹਨਾਂ ਨੂੰ ਉੱਡਣ ਦਿੱਤਾ ਜਾਏ ਉਹਨਾਂ ਦੇ ਪੰਖਾਂ ਨੂੰ ਜਿਹੜੀ ਹੈ ਉਹ ਕਿਤਨਾ ਕਿਤੇ ਆਜ਼ਾਦੀ ਦਿੱਤੀ ਜਾਵੇ ਤੇ ਧੀਆ ਦੇ ਇਤਿਹਾਸ ਨੂੰ ਬਦਲ ਕੇ ਰੱਖ ਦੇਣ ਵਾਲੀ ਉਹ ਹਰਮਨਪ੍ਰੀਤ ਕੌਰ ਜਿਸ ਦੇ ਅੱਜ ਚਾਰੇ ਪਾਸੇ ਚਰਚਾ ਹੈ ਜਿਸ ਦੇ ਲਈ ਖੁਸ਼ੀ ਮਨਾਈ ਜਾ ਰਹੀ ਹੈ ਮੋਗਾ ਸ਼ਹਿਰ ਦੇ ਵਿੱਚ ਢੋਲ ਵੱਜ ਰਹੇ ਨੇ ਅੱਜ ਉਸ ਹਰਮਨਪ੍ਰੀਤ ਕੌਰ ਵਿਸ਼ਬ ਚੈਂਪੀਅਨ ਪੰਜਾਬ ਦੀ ਸ਼ਾਨ ਪੰਜਾਬ ਦੀ ਸ਼ੇਰਨੀ ਧੀ ਦੇ ਅਸੀਂ ਘਰ ਬੈਠੇ ਹੋਏ ਆ ਮਾਤਾ ਪਿਤਾ ਜਿਹੜੇ ਉਹਨਾਂ ਦੇ ਨਾਲ ਸਾਡੀ ਖਾਸ ਜਿਹੜੀ ਗੱਲਬਾਤ ਹੋਣੀ ਹੈ ਪਿਤਾ ਹਰਮਿੰਦਰ ਸਿੰਘ ਭੁੱਲਰ ਜੀ ਮਾਤਾ ਸਤਵਿੰਦਰ ਕੌਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਅੱਜ ਮੇਲੇ ਲੱਗੇ ਹੋਏ ਨੇ ਘਰ ਹਰ ਕੋਈ ਵਧਾਈ ਦੇਣ ਆ ਰਿਹਾ ਵਾ ਹਰ ਕੋਈ ਹੈ ਨਾ ਤੇ ਤੁਸੀਂ ਤਾਂ ਲਾਈਵ ਉਹ ਚੀਜ਼ ਦੇਖ ਕੇ ਆਏ ਹੋ ਕਿ ਕਿਸ ਤਰੀਕੇ ਦੇ ਨਾਲ ਇੰਡੀਆ ਜਿਹੜਾ ਵਾ ਉਹ ਚੀ ਕਰ ਰਿਹਾ ਸੀ ਖੁਸ਼ੀ ਮਨਾ ਰਿਹਾ ਸੀ ਕਿ ਜਦੋਂ ਵਰਲਡ ਕੱਪ ਜਿਹੜਾ ਉਹ ਮੈਲਾ ਕ੍ਰਿਕਟ ਟੀਮ ਦੇ ਹੱਥ ਲੱਗ ਗਿਆ ਆਈਸੀਸੀ ਵਰਲਡ ਕੱਪ ਜਿੱਤਿਆ ਪਹਿਲਾ ਇਤਿਹਾਸ ਸੀ ਕਹਿ ਸਕਦੇ ਆ ਇੱਕ ਮੈਲਾ ਜਿਸ ਕਪਤਾਨ ਦੀ ਅਸੀਂ ਗੱਲ ਕਰ ਰਹੇ ਹਾਂ ਉਸ ਦੀ ਕਪਤਾਨੀ ਦੇ ਵਿੱਚ ਇਤਿਹਾਸ ਬਣਿਆ ਕਿੰਨੀ ਖੁਸ਼ੀ ਹੋ ਰਹੀ ਹੈ ਜਿਹੜੀ ਤੁਸੀਂ ਸ਼ਾਇਦ ਮੈਨੂੰ ਲੱਗਦਾ ਐਕਸਪਲੇਨ ਵੀ ਨਹੀਂ ਕਰ ਸਕਦੇ ਹਾਂਜੀ ਸਾਡੇ ਕੋਲੇ ਬਿਆਨ ਹੀ ਹੈ ਨਹੀਂ ਕਿ ਜੀ ਮਤਲਬ ਇਹਦੇ ਬਾਰੇ ਕੋਈ ਦੱਸਣ ਵਾਸਤੇ ਪਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਬੇਟੀ ਬਤੌਰ ਕਪਤਾਨ ਵਰਲਡ ਕੱਪ ਜਿੱਤਿਆ ਵਾ ਤੇ ਪੂਰੀ ਇੰਡੀਆ ਟੀਮ ਦੇ ਇਹਦਾ ਧੰਨਵਾਦ ਕਰਦੇ ਪੂਰੀ ਟੀਮ ਨੇ ਇੱਕ ਜੁਟ ਹੋ ਕੇ ਇਹ ਵਰਲਡ ਕੱਪ ਜਿੱਤਿਆ ਵਾ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੂੰ ਧੀਆਂ ਦੀ ਅਸੀਂ ਗੱਲ ਕਰ ਰਹੇ ਹਾਂ ਲੱਗਦਾ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਆ ਤੁਸੀਂ ਲਾਈਵ ਦੇਖਦੇ ਸੀ ਜਦੋਂ ਦੇਖਿਆ ਤਾਂ ਕੀ ਮਨ ਦੇ ਵਿੱਚੋਂ ਨਿਕਲਿਆ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਇਸ ਤਰ੍ਹਾਂ ਦਾ ਕੰਮ ਕਰਦੀ ਹੈ ਹਨਾ ਹੁਣ ਤਾਂ 3 ਚੰਦ ਤੇ ਚਲੀਆਂ ਗਈਆਂ ਤੇ ہماری ਬੇਟੀ ਨੇ ਗਰਾਊਂਡ ਦੇ ਵਿੱਚ ਜਾ ਕੇ ਕ੍ਰਿਕਟ ਦਾ ਨਾਮ ਉੱਚਾ ਕੀਤਾ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਤੇ ਅੱਜ ਵਰਲਡ ਕੱਪ ਜਿੱਤ ਕੇ ਲੈ ਕੇ ਆਏ ਆ ਸਾਡੀ ਝੋਲੀ ਪਾਇਆ ਇੰਡੀਆ ਦੀ ਝੋਲੀ ਪਾਇਆ ਸਾਰੇ ਦੇਸ਼ ਦੀ ਤੁਸੀਂ ਤਾਂ ਬਚਪਨ ਹਨਾ ਵੇਤਿਆ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਹਰਮਨਪ੍ਰੀਤ ਵੱਡੀ ਹੋਈ ਹੈ ਅੱਜ ਪੰਜਾਬ ਦੀ ਸ਼ੇਰਨੀ ਕਿਹਾ ਜਾ ਰਿਹਾ ਲੱਗਦਾ ਸੀ ਉਹ ਚੀਜ਼ਾਂ ਪਹਿਚਾਣ ਲਈਆਂ ਸੀ ਬਚਪਨ ਦੇ ਵਿੱਚ ਇਹ ਕੁੜੀ ਬਹੁਤ ਅੱਗੇ ਤੱਕ ਜਾਊਗੀ ਇਹ ਕੁੜੀ ਨੇ ਸਾਨੂੰ ਸਾਡਾ ਨਾਮ ਰੌਸ਼ਨ ਕਰ ਦੇਣਾ ਹਾਂਜੀ ਮਾਪੇ ਨੂੰ ਤਾਂ ਪਹਿਲਾਂ ਪਤਾ ਲੱਗਦਾ ਕੋਚ ਨੂੰ ਫਿਰ ਬਾਅਦ ਚ ਪਤਾ ਲੱਗਦਾ ਵਾ ਜਦੋਂ ਕੋਈ ਬੱਚਾ ਕੁਛ ਖੇਡਣ ਜਾਂਦਾ ਵਾ ਘਰੋਂ ਆਉਣ ਦੇ ਵਿੱਚ ਚਲਾ ਜਾਂਦਾ ਵਾ ਪਰ ਛੋਟੀ ਹੀ ਹੁੰਦੀ ਤੇ ਬੱਚੀ ਮੇਰੇ ਨਾਲ ਹੀ ਜਾਂਦੀ ਸੀ 10ਵੀਂ ਕਲਾਸ ਤੱਕ ਹੂੰ ਤੇ ਮੈਂ ਹੀ ਉਹਨੂੰ ਖੜਾਉਂਦਾ ਹੁੰਦਾ ਸੀਗਾ ਉਹਦਾ ਹੋਰ ਕੋਈ ਕੋਚ ਨਹੀਂ ਸੀਗਾ ਤੇ ਬੇਟੀ ਦੀ ਮੈਂ ਲਗਨ ਦੇਖ ਕੇ ਤੇ ਮੈਂ ਬਹੁਤ ਖੁਸ਼ ਹੁੰਦਾ ਸੀਗਾ ਵੀ ਇਹ ਕੁਛ ਕਰ ਸਕਦੀ ਕਿਉਂਕਿ ਮੈਨੂੰ ਆਪ ਸ਼ੌਂਕ ਸੀ ਨਾ ਖੇਡਣ ਦਾ ਮੈਂ ਜਦੋਂ ਇੰਡੀਆ ਟੀਮ ਲੜਕੀਆਂ ਦੀ ਖੇਡਦੇ ਮੈਂ ਦੇਖਦਾ ਸੀ ਤੇ ਮੈਨੂੰ ਅੰਦਰ ਅੰਦਰ ਹੋ ਰਿਹਾ ਸੀ ਕਿ ਮੈਂ ਵੀ ਬੱਚੀ ਨੂੰ ਖਿਡਾਵਾ ਹੂੰ ਫਿਰ ਉਸ ਤੋਂ ਬਾਅਦ 10ਵੀਂ ਕਲਾਸ ਤੋਂ ਬਾਅਦ ਬੇਟੀ ਨੂੰ ਕਮਲਦੀਪ ਸਿੰਘ ਸੋਢੀ ਜੋ ਕਿ ਗਿਆਨ ਜੋਤੀ ਸਕੂਲ ਦੇ ਮੁਖ ਹੈਗੇ ਆ ਉਹ ਬੇਟੀ ਨੂੰ ਲੈ ਕੇ ਚਲੇ ਗਿਆ ਆਪਦੇ ਸਕੂਲ ਦੇ ਵਿੱਚ ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਉਹਨਾਂ ਬੇਟੀ ਦਾ ਕੋਚ ਸੀਗਾ ਪਰ ਉਸ ਤੋਂ ਬਾਅਦ ਜੋ ਵੀ ਅੱਜ ਤੱਕ ਹੋਇਆ ਵਾ ਉਹ ਉਹਨਾਂ ਦੀ ਦੇਣ। ਮੈਂ ਜਾਣਕਾਰੀ ਦੇ ਦਾਂ ਕਿ ਪਿਤਾ ਜਿਹੜੇ ਆ ਉਹ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਕਲਰਕ ਦੀ ਜਿਹੜੀ ਆ ਪੋਜੀਸ਼ਨ ਤੇ ਹੈਗੀ ਉਹ ਜਾ ਕਰ ਰਹੇ ਹੱਲੇ ਛੱਡ ਦਿੱਤਾ ਤੇ ਮਾਤਾ ਜਿਹੜੇ ਨੇ ਉਹ ਹਾਊਸ ਵਾਈਫ ਨੇ ਸੋ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਜਦੋਂ ਧੀ ਵੱਧਦੀ ਆ ਤਾਂ ਤੰਗੀਆਂ ਤੋਸ਼ੀਆਂ ਵੀ ਦੇਖੀਆਂ ਸੀ ਮਨ ਕਰਦਾ ਸੀ ਇਹਨੂੰ ਕਿੱਦਾਂ ਸੀ ਕੋਚਿੰਗ ਦਵਾਈਏ ਕਿੱਦਾਂ ਇਹਨੂੰ ਐਦਾਂ ਦੇ ਵੱਡੇ ਸਕੂਲ ਦੇ ਵਿੱਚ ਭਰਤੀ ਕਰਵਾਈਏ ਸਰਕਾਰੀ ਸਕੂਲ ਤੋਂ ਵੱਡਾ ਸਫ਼ਰ ਕਿੱਦਾਂ ਤੈਅ ਕਰਦੀ ਹੈ ਹਰਮਨ ਹਾਂਜੀ ਪਰ ਪਹਿਲਾਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਕਰੈਕਟ ਕਿਸ ਤਰ੍ਹਾਂ ਦੀ ਗੇਮ ਆ ਜਿਹਦੇ ਵਿੱਚ ਅਸੀਂ ਇੱਕ ਬਾਲ ਵੀ ਨਹੀਂ ਖਰੀਦ ਸਕਦੇ। ਹੂੰ ਔਰ ਗਲਵਜ਼ ਵਗੈਰਾ ਪੈਡ ਬੈਟ ਜੋ ਲੈਣਾ ਉਹ ਤਾਂ ਹੋਰ ਵੀ ਜ਼ਿਆਦਾ ਬਹੁਤ ਮਹਿੰਗੇ ਆ। ਹੂੰ ਪਰ ਮਜਬੂਰੀ ਵੀ ਹੁੰਦੀ ਸੀ ਸਾਡੀ ਪਰ ਫਿਰ ਵੀ ਅਸੀਂ ਬੇਟੀ ਨੂੰ ਰੋਕਦੇ ਨਹੀਂ ਸੀਗੇ। ਹੂੰ ਖੇਡਣ ਵਾਸਤੇ ਪਰ ਉਸ ਤੋਂ ਬਾਅਦ ਜਦੋਂ ਕਮਲਦੀਪ ਸਿੰਘ ਸੋਢੀ ਸਰ ਉਹਨਾਂ ਨੂੰ ਲੈ ਕੇ ਗਏ ਆ ਆਪਣੇ ਸਕੂਲ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਕੀਤਾ ਸਾਰਾ ਕੁਝ। ਜਦੋਂ ਤੁਹਾਡੇ ਸਾਹਮਣੇ ਇਹ ਗੱਲ ਰੱਖੀ ਹਨਾ ਕਿ ਅਸੀਂ ਇਹਨੂੰ ਕੋਚਿੰਗ ਵੀ ਦਵਾਣੀ ਆ ਫਿਰ ਮਨ 'ਚ ਆਇਆ ਸੀ ਕਿ ਅਸੀਂ ਐਨੇ ਪੈਸੇ ਕਿੱਥੋਂ ਜਟਾਵਾਂਗੇ ਹਾਂਜੀ ਉਦੋਂ ਤਾਂ ਹੁੰਦਾ ਸੀ ਮਹਿਸੂਸ ਪਰ ਸੋਢੀ ਸਰ ਨੇ ਤਾਂ ਮੈਨੂੰ ਇੱਕੋ ਹੀ ਗੱਲ ਕਹੀ ਸੀ ਕਿ ਇਹ ਬੇਟੀ ਮੈਨੂੰ ਦੇ ਦਿਓ ਅੱਛਾ ਤੇ ਉਸ ਵੇਲੇ ਤਾਂ ਕੋਈ ਵੀ ਬਾਪ ਆ ਜਿਹੜਾ ਆਪਣੀ ਬੇਟੀ ਨੂੰ ਇਸ ਤਰ੍ਹਾਂ ਨਹੀਂ ਕਹੂਗਾ ਕਿ ਅਸੀਂ ਬੇਟੀ ਦੇ ਦਿੰਨੇ ਆ ਪਰ ਜਦੋਂ ਉਹਨਾਂ ਨੇ ਇਹ ਨਹੀਂ ਮੈਨੂੰ ਗੱਲ ਕਹੀ ਤੇ ਉਸ ਤੋਂ ਬਾਅਦ ਉਹ ਦਿਨ ਗਿਆ ਤੇ ਆ ਦਿਨ ਆਇਆ ਨਾ ਜੀ ਅਸੀਂ ਉਹਨਾਂ ਦਾ ਛਾਂ ਨਿਪੁੰਦਦੇ ਇੱਕ ਪਿਓ ਬਣ ਕੇ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਮੈਂ ਮੇਰਾ ਸੁਪਨਾ ਵਾ ਇੱਕ ਕੋਚ ਦੀ ਗੱਲ ਅਸੀਂ ਕਰ ਰਹੇ ਹਾਂ ਕਿ ਮੈਂ ਐਦਾਂ ਦੀਆਂ ਖਿਡਾਰਨਾ ਤਿਆਰ ਕਰਾਂ ਜਿਹੜਾ ਵਿਸ਼ਵ ਪੱਧਰ ਤੇ ਜਿਹੜਾ ਇੱਕ ਨਾਮ ਬਣਾਣ ਤੇ ਅੱਜ ਉਹਨਾਂ ਨੇ ਭਾਰਤ ਨੂੰ ਜਿਹੜੀਆਂ ਅਜਿਹੀਆਂ ਖਿਡਾਰਨਾ ਦਿੱਤੀਆਂ ਨੇ ਜਿਨ੍ਹਾਂ ਦਾ ਅੱਜ ਨਾਮ ਸਾਰੇ ਪਾਸੇ ਬੋਲ ਰਿਆ ਮੋਗਾ ਸ਼ਹਿਰ ਦੀ ਗੱਲ ਕਰਦੇ ਹਾਂ ਆਪਾਂ ਕਹਿੰਦੇ ਹਾਂ ਕਿ ਮੋਗਾ ਜਿਹੜਾ ਇੰਨਾ ਡਿਵੈਲਪ ਨਹੀਂ ਆ ਅਨਾਜ ਮੰਡੀਆਂ ਬਹੁਤ ਆ ਸੜਕਾਂ ਦੀ ਹਾਲਤ ਉਦਾਂ ਦੀ ਨਹੀਂ ਆ ਪਿੰਡਾਂ ਵਿੱਚ ਜਾਈਏ ਤਾਂ ਇਹ ਤਾਂ ਪਛੜਿਆ ਇਲਾਕਾ ਵਾ ਪਰ ਉਹ ਅੱਜ ਮੋਗਾ ਦਾ ਨਾਮ ਬਣ ਗਿਆ ਪਹਿਲਾਂ ਕਹਿੰਦੇ ਸੀ ਕਿ ਹਰਮਨਪ੍ਰੀਤ ਜਦੋਂ ਆਸਟ੍ਰੇਲੀਆ ਸੈਮੀਫਾਈਨਲ ਦੇ ਵਿੱਚ ਪਹੁੰਚੀ ਸੀ ਫਾਈਨਲ 'ਚ ਪਹੁੰਚੀ ਪਰ ਹਾਰ ਗਈ ਉਦੋਂ ਵੀ ਚਰਚਾ ਹੋਈ ਸੀ ਉਸ ਦੀ ਦੀ ਕਿ ਮੋਗੇ ਸ਼ਹਿਰ ਦੇ ਵਿੱਚੋਂ ਆ ਲੋਕਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੋਗੇ ਦੀਆਂ ਹੀ ਪਾਰਕਾਂ ਮੈਦਾਨਾਂ ਦੇ ਵਿੱਚੋਂ ਖੇਡ ਕੇ ਅੱਗੇ ਵਧੀ ਆ ਹਨਾ ਉਹ ਉਹ ਕਿਸੇ ਜ਼ਰੂਰ ਦੱਸੋ ਹਾਂਜੀ ਉਹ ਤਾਂ ਮਹਿਸੂਸ ਸਾਨੂੰ ਵੀ ਹੁੰਦਾ ਸੀ ਅਸੀਂ ਵੀ ਖੇਡਦੇ ਸੀਗੇ ਮੋਗਾ ਜਿਹੜਾ ਜਿਹੜਾ ਬਹੁਤ ਛੋਟਾ ਜ਼ਿਲ੍ਹਾ ਸੀਗਾ ਪਰ ਸਾਡੇ ਦੂਸਰੇ ਜ਼ਿਲ੍ਹੇ ਸੀ ਜੋ ਉਹਨਾਂ ਦੇ ਵਿੱਚ ਜ਼ਿਆਦਾ ਗੇਮ ਖੇਡੀ ਜਾਂਦੀ ਸੀਗੀ ਜਿੱਥੇ ਜ਼ਿਆਦਾ ਗੇਮ ਖੇਡੀ ਜਾਂਦੀ ਸੀ ਕੋਚਿੰਗ ਮਿਲਦੀ ਸੀ ਪਰ ਉਥੋਂ ਕੋਈ ਬੱਚਾ ਉੱਠ ਕੇ ਨਹੀਂ ਆ ਰਿਹਾ ਸੀਗਾ ਪਰ ਛੋਟੇ ਸ਼ਹਿਰਾਂ 'ਚ ਬੱਚੇ ਉੱਠ ਉੱਠ ਕੇ ਹਾਕੀ ਲੈ ਲੋ ਫਟਬਾਲ ਲੈ ਲਓ ਬਾਸਕਟਬਾਲ ਲੈ ਲਓ ਕ੍ਰਿਕਟ ਲੈ ਲਓ ਤੇ ਉਹ ਇੰਡੀਆ ਟੀਮ ਦੇ ਵਿੱਚ ਜਾ ਕੇ ਖੇਡ ਰਏ ਸਾਨੂੰ ਉਸ ਤੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਸੀ ਮਾਮਾ ਜਿਹੜੀਆਂ ਧੀਆਂ ਨਾਲ ਬਹੁਤ ਜ਼ਿਆਦਾ ਸਮਾਂ ਬਤੀਤ ਕਰਦੀਆਂ ਮਾਂ ਜਿਹੜੀ ਕਦੇ ਸੋਚਦੀ ਸੀ ਕਿ ਧੀ ਨੂੰ ਜਾ ਮੈਂ ਵਿਆਹ ਦੂੰਗੀ ਘਰ ਦਾ ਕੰਮ ਸਿਖਾਵਾਂ ਹਨਾ ਇਹਨਾਂ ਚੀਜ਼ਾਂ ਚ ਸਿਖਾਵਾਂ ਅੱਗੇ ਜਾ ਕੇ ਸੌਖੀ ਹੋ ਜਾਏਗੀ ਉਸ ਮਾਂ ਨੇ ਸੋਚਿਆ ਸੀ ਕਦੇ ਕਿ ਉਹ ਧੀ ਜਿਹੜੀ ਹੱਥ ਦੇ ਵਿੱਚ ਬੱਲਾ ਫੜ ਕੇ ਕਮਾਲ ਕਰ ਦੇਵੇਗੀ ਹਾਂਜੀ ਜਦੋਂ ਇਹ ਬੱਚੀ ਛੋਟੀ ਸੀ ਨਾ ਤੇ ਇਹਨੂੰ ਛੋਟੀ ਨਹੀਂ ਲੱਗਣ ਸੀਗਾ ਛੋਟੀ ਇਹ ਕੁਦਰਤੀ ਇਹ ਤੇ ਜਿਸ ਦਿਨ ਇਹ ਬੱਚੀ ਪੈਦਾ ਹੋਈ ਨਾ ਉਸ ਦਿਨ ਜੋ ਜਿਹੜੀ ਸ਼ਰਟ ਪਾਈ ਸੀ ਉਹਦੇ ਉੱਤੇ ਵੀ ਬੈਟ ਤੇ ਗੁੱਡ ਬੈਟਮਿੰਗ ਲਿਖਿਆ ਹੋਇਆ ਸੀਗਾ ਓਕੇ ਹਾਂਜੀ ਛੋਟੀ ਹੁੰਦੀ ਇਹਨੂੰ ਬਹੁਤ ਲੱਗਣ ਸੀ ਜਦੋਂ ਇਹ ਆਪਦੇ ਨਾਨਕੇ ਘਰ ਜਾਂਦੀ ਹੁੰਦੀ ਸੀ ਨਾ ਇਹਦੇ ਨਾਨਨੇ ਸੀ ਜਿਹੋਦੇ ਖੇਡਦੇ ਹੁੰਦੇ ਸੀ ਉਹ ਆਪਣੇ ਮੂੰਹੋਂ ਕਹਿ ਗਈ ਸੀ ਮੈਨੂੰ ਕਹਿੰਦੀ ਤੇਰੀ ਬੇਟੀ ਇੱਕ ਦਿਨ ਟੀਵੀ ਦੇ ਵਿੱਚ ਆਇਆ ਕਰੂ ਪਰ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ ਤੋ ਉਹ ਕਈਆਂ ਗੱਲਾਂ ਜਿਹੜੀਆਂ ਸਿਆਣੀਆਂ ਦੀਆਂ ਕਿੰਨੀਆਂ ਦੇਖੋ ਸੱਚ ਹੋ ਰਹੀਆਂ ਵਾ ਹਨਾ ਕਹਿੰਦੇ ਕਿਸਮਤ ਬੱਚਾ ਲਿਖਾ ਕੇ ਆਂਦਾ ਵਾ ਤੇ ਤੁਸੀਂ ਉਹ ਚੀਜ਼ ਦੱਸੀ ਕਿ ਕਿੱਦਾਂ ਉਹਦੀ ਕਿਸਮਤ ਪਹਿਲੇ ਲਿਖੀ ਜਾ ਚੁੱਕੀ ਸੀ ਕੁੜੀ ਨੇ ਕਿੰਨੀ ਹਨਾ ਮੋਗੇ ਤੋਂ ਲੈ ਕੇ ਮਾਪਿਆਂ ਤੋਂ ਲੈ ਕੇ ਪੂਰੇ ਇੰਡੀਆ ਦਾ ਨਾਮ ਰੌਸ਼ਨ ਇਸ ਕਦਰ ਕਰ ਦੇਣਾ ਵਾ ਤੇ ਅੱਜ ਉਹ ਧੀ ਜਿਹੜੀ ਐ ਜਦੋਂ ਵਰਲਡ ਕੱਪ ਜਿੱਤਦੀ ਐ ਲਾਈਵ ਤੁਸੀਂ ਦੇਖਦੇ ਹੋ ਤਾਂ ਉਹ ਦੇਖਿਆ ਸੀ ਦੁਨੀਆ ਜਿਹੜੀ ਆ ਉਹਦੇ ਲਈ ਕਿਸ ਤਰੀਕੇ ਦੇ ਨਾਲ ਪਾਗਲ ਹੋ ਗਈ ਪੂਰੀ ਮਹਿਲਾ ਟੀਮ ਦੇ ਲਈ ਹਾਂਜੀ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਖੇਡਦੇ ਆ ਗਰਾਊਂਡ ਦੇ ਵਿੱਚ ਉਸ ਨੂੰ ਅਸੀਂ ਲਾਈਵ ਦੇਖ ਕੇ ਆਏ ਆ ਹਨਾ ਸਾਰੀਆਂ ਬੱਚੇ ਬਹੁਤ ਵਧੀਆ ਖੇਡੀਆਂ ਨੇ ਹਮ ਆਪੋ ਆਪਣਾ ਸਾਰਿਆਂ ਨੇ ਕਰ ਦਿਖਾਇਆ ਉੱਥੇ ਇਸ ਵਾਰ ਨਾ ਹਰਮਨਪ੍ਰੀਤ ਨੂੰ ਲੇਡੀ ਕਪਿਲ ਦੇਵ ਕਿਹਾ ਜਾ ਰਿਹਾ ਉਹ 1983 ਦਾ ਮੈਚ ਉਹ ਕੈਚ ਹਨ ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆ ਰਹੀਆਂ ਦੇਖੋ ਤੁਸੀਂ ਲੀਜੈਂਡ ਕਪਿਲ ਦੇਵ ਹਨ ਕਪਤਾਨ ਜਿਹੜੇ ਉਹਨਾਂ ਦੇ ਨਾਲ ਅੱਜ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਵੀ ਕਪਿਲ ਦੇਵ ਸੀ ਤੇ ਅੱਜ ਹਰਮਨਪ੍ਰੀਤ ਕੌਰ ਵੀ ਉਸ ਉਸ ਲੈਵਲ ਦੀ ਕਪਤਾਨੀ ਕਰ ਗਈ ਆ ਕਿ ਅੱਜ ਸਾਰੇ ਪਾਸੇ ਬੱਲੇ ਬੱਲੇ ਹੋਈ ਪਈ ਹੈ ਹਾਂਜੀ ਹਾਂਜੀ ਬਹੁਤ ਵਧੀਆ ਲੱਗਦਾ ਹੈ ਜੀ ਕੋਕੇ ਉਹਦਾ ਤਾਂ ਬੇਟੀ ਦਾ ਜਨਮ ਦਿਨ ਵੀ ਹੋਇਆ ਸੀ ਜਦੋਂ ਕਪਲਦੇਵ ਉਹਨੇ ਖੇਡਦੇ ਸੀਗੇ ਮੈਂ ਖੁਦ ਮੈਚ ਵੇਖਦਾ ਸੀ ਉਹਨਾਂ ਦੇ ਹੂੰ ਤੇ ਪਰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਜੋੜਿਆ ਜਾਂਦਾ ਵਾ ਪਹਿਲਾਂ ਹੁਣ ਅਸੀਂ ਜਦੋਂ ਜਾਂਦੇ ਸੀਗੇ ਤਾਂ ਮੇਰਾ ਨਾਮ ਲੈ ਕੇ ਕਹਿੰਦੇ ਸੀਗੇ ਵੀ ਹਰਮੰਦਰ ਸਿੰਘ ਦੀ ਬੇਟੀ ਆਈ ਹੈ ਜਿਹੜੀ ਗਰਾਉਂਡ ਦੇ ਵਿੱਚ ਖੇਡਣ ਪਰ ਅੱਜ ਅਸੀਂ ਹਰਮਨਪ੍ਰੀਤ ਆ ਦੀ ਬੇਟੀ ਦੇ ਨਾਂ ਤੇ ਜਾਣੇ ਜਾਂਦੇ ਸੀ। ਇਵਨ ਸਕੂਲ ਵਾਲਿਆਂ ਦਾ ਵੀ ਮੈਂ ਦੇਖਿਆ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਹਿੰਦੇ ਸੀ ਹਰਮਨਪ੍ਰੀਤ ਸਾਡੇ ਸਕੂਲ ਦੀ ਵਿਦਿਆਰਥਣਾ ਪਰ ਅੱਜ ਅਸੀਂ ਕਹਿੰਦੇ ਹਾਂ ਕਿ ਸਾਡਾ ਸਕੂਲ ਹਰਮਨਪ੍ਰੀਤ ਦੇ ਨਾਮ ਤੋਂ ਜਾਣਿਆ ਜਾਂਦਾ। ਹਾਂਜੀ ਹਾਂਜੀ ਇਹਦੇ ਕੋਈ ਸ਼ੱਕ ਨਹੀਂ ਸੋਢੀ ਸਰ ਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਯੋਗਦਾਨ ਆ। ਹੂੰ। ਉੱਥੇ ਵੀ ਉਹਨਰੇ ਹੁਣ ਆਪ ਹੈ ਨਹੀਂਗੇ ਤੇ ਆਸਟ੍ਰੇਲੀਆ ਗਏ ਬੇ ਸਕੂਲ ਦੇ ਵਿੱਚ ਵੀ ਉਹਨਾਂ ਨੇ ਬੇਟੀ ਦੀਆਂ ਇੰਡੀਆ ਟੀਮ ਦੀਆਂ ਟੀ-ਸ਼ਰਟਾਂ ਵੀ ਆਪਣੇ ਦਫ਼ਤਰ ਦੇ ਵਿੱਚ ਲਾਈਆਂ ਵੀ ਆ। ਆਪਾਂ ਨਾ ਇਹ ਵੀ ਚੀਜ਼ਾਂ ਸੁਣੀਆਂ ਜਿੱਦਾਂ ਕਿ ਬਹੁਤ ਵੱਡੇ ਵੱਡੇ ਛੱਕੇ ਮਾਰਦੀ ਸੀ ਸਟਰਗਲ ਜਿਹੜੀ ਘਟ ਨਹੀਂ ਰਹੀ ਆਪਾਂ ਕਹਿੰਦੇ 52 ਸਾਲਾਂ ਦਾ ਇਤਿਹਾਸ ਜਿਹੜਾ ਨਾ ਰਚਾ ਦਿੱਤਾ ਉਸ ਕੁੜੀ ਨੇ ਪਰ ਉਹ 52 ਸਾਲਾਂ ਦੇ ਵਿੱਚ ਮਿਹਨਤ ਉਸ ਕੁੜੀ ਦੀ ਕਿੰਨੀ ਹੋएगी ਸੰਘਰਸ਼ ਉਸ ਕੁੜੀ ਦਾ ਕਿੰਨਾ ਹੋਏਗਾ ਕਿ ਅੱਜ ਅਸੀਂ ਚਰਚਾ ਕਰ ਰਹੇ ਹਾਂ ਕਹਿੰਦੇ ਵੱਡੇ ਵੱਡੇ ਛੱਕੇ ਹੁੰਦੇ ਸੀ ਝੋਨੇ ਦੇ ਖੇਤਾਂ ਦੇ ਵਿੱਚ ਪਈਆਂ ਗੇਂਦਾਂ ਜਿਹੜੀਆਂ ਲੱਭਦੀਆਂ ਨਹੀਂ ਹੁੰਦੀਆਂ ਸੀ ਇਹ ਸੱਚੀਆਂ ਗੱਲਾਂ ਆ ਜੀ ਜੀ ਸੱਚਿਆਂ ਕਿਉਂਕਿ ਉਹਨਾਂ ਦੀ ਪ੍ਰੈਕਟਿਸ ਸੀ ਹਰ ਮੁੰਡੇ ਦੇ ਨਾਲ ਕੀਤੀ ਹੈ ਹਨਾ ਮੁੰਡੇ ਵੀ ਆਪਣੇ ਬਲ ਦੇ ਨਾਲ ਬਹੁਤ ਚ ਚੌਕ ਛੱਕੇ ਲਾਉਂਦੇ ਆ ਹੂੰ ਇਸ ਤਰ੍ਹਾਂ ਦੀ ਉਹ ਚੁੱਕ ਸ਼ਿੱਕੇ ਲਗਾ ਰਹੀ ਹੈ ਹੂੰ ਅਸੀਂ ਹਮੇਸ਼ਾ ਕਹਿੰਦੇ ਆ ਕਿ ਕ੍ਰਿਕਟ ਜਿਹੜੀ ਇਦਾਂ ਦੀ ਖੇਡ ਵਾ ਜਿਹੜੀ ਹੈ ਨਾ ਅਸੀਂ ਮਰਦਾਂ ਨੂੰ ਜ਼ਿਆਦਾ ਲਾਈਕ ਕਰਦੇ ਆ ਅਸੀਂ ਵੱਡੇ ਵੱਡੇ ਦਿਗਜਾਂ ਦੀ ਗੱਲ ਕਰਦੇ ਆ ਪਰ ਅੱਜ ਉਹਨਾਂ ਦਿਗਜਾਂ ਦੇ ਵਿੱਚ ਨਾਮ ਹਰਮਨਪ੍ਰੀਤ ਕੌਰ ਪੂਰੀ ਟੀਮ ਦਾ ਆ ਰਿਹਾ ਵਾ ਸੋ ਮੰਨਦੇ ਹੋ ਕਿ ਜਿਹੜੀ ਉਹ ਮੁੰਡਿਆਂ ਦੇ ਵਿੱਚ ਗੇਮ ਖੇਡਦੀ ਹੁੰਦੀ ਸੀ ਕਦੇ ਮੰਨ ਦੇ ਵਿੱਚ ਇਦਾਂ ਤਾਂ ਨਹੀਂ ਆਂਦਾ ਸੀ ਕਿ ਅਸੀਂ ਮੁੰਡਿਆਂ ਦੇ ਨਾਲ ਖਿਡਾ ਰਹੇ ਆ ਜਾਂ ਲੋਕ ਕੀ ਸੋਚੂਗੇ ਇਹ ਚੀਜ਼ਾਂ ਤਾਂ ਨਹੀਂ ਮੰਨ ਚ ਕਦੇ ਆਂਦੀਆਂ ਸੀ ਜਾਂ ਲੋਕਾਂ ਤੋਂ ਸੁਣੀਆਂ ਸੀ ਕਦੇ ਦੇਖੋ ਜੀ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ ਸਾਡੀ ਇਸ ਤਰ੍ਹਾਂ ਦੀ ਕੋਈ ਸੋਚ ਨਹੀਂ ਸੀ ਕਿ ਸਾਡੇ ਘਰੇ ਲੜਕੀ ਆ ਮੇਰੇ ਦੋ ਲੜਕੀਆਂ ਹੋਈਆਂ ਸੀ ਪਰ ਅਸੀਂ ਫੇਰ ਵੀ ਨਹੀਂ ਸੋਚਿਆ ਸਾਡੇ ਦੋ ਲੜਕੀ ਹੋਈਆਂ ਵਾ ਪਰ ਅਸੀਂ ਬੇਟੀ ਨੂੰ ਕਦੇ ਨਹੀਂ ਸੀ ਰੋਕਿਆ ਪਰ ਮੈਂ ਤਾਂ ਪੂਰੇ ਹਿੰਦੁਸਤਾਨ ਨੂੰ ਨਹੀਂ ਮੈਂ ਪੂਰੇ ਵਰਲਡ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੀਆਂ ਬੱਚੀਆਂ ਨੂੰ ਕੁੱਖਾਂ ਚ ਨਾ ਮਾਰੋ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ ਪੜ੍ਹਾਈ ਹੋਵੇ ਚਾਹੇ ਮਤਲਬ ਖੇਡਣਾ ਹੋਵੇ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਰੋਕੋ ਨਾ ਜੇ ਤੁਹਾਡਾ ਬੱਚਾ ਕੋਈ ਆਫਸਰ ਬਣਦਾ ਤਾਂ ਵੀ ਤੁਹਾਡੇ ਮਾਪੇ ਦਾ ਨਾਂ ਰੋਸ਼ਨ ਹੁੰਦਾ ਵਾ ਜੇ ਤੁਹਾਡਾ ਬੱਚਾ ਕੋਈ ਪਲੇਅਰ ਬਣਦਾ ਤਾਂ ਵੀ ਨਾਂ ਰੋਸ਼ਨ ਹੁੰਦਾ ਵਾ ਹੁਣ ਜਿਸ ਤਰ੍ਹਾਂ ਪੂਰੀ ਟੀਮ ਇੰਡੀਆ ਦੀਆਂ ਬੇਟੀਆਂ ਨੇ ਮਤਲਬ ਵਰਲਡ ਕੱਪ ਜਿੱਤਿਆ ਵਾ ਆਪਣੇ ਨਾਂ ਦੇਸ਼ ਦਾ ਨਾਂ ਰੋਸ਼ਨ ਕੀਤਾ ਵਾ ਉਸੇ ਤਰ੍ਹਾਂ ਹੀ ਉਹਨਾਂ ਨੇ ਆਪਣੇ ਪੰਜਾਬ ਦਾ ਵੀ ਬੇਟੀ ਦਾ ਨਾਂ ਰੋਸ਼ਨ ਕੀਤਾ ਵਾ ਤੇ ਇਸੇ ਤਰ੍ਹਾਂ ਆਪਣੇ ਮਾਪੇ ਦਾ ਵੀ ਨਾਮ ਰੋਸ਼ਨ ਕੀਤਾ ਜੇ ਤੁਸੀਂ ਆਪਣੇ ਬੇਟਾ ਨੂੰ ਅੱਗੇ ਆਉਣ ਦਾ ਮੌਕਾ ਦੋਗੇ ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਮ ਰੋਸ਼ਨ ਕਰਨਗੀਆਂ ਇਹ ਇਹ ਛਟਕੇ ਜਦੋਂ ਆਪਾਂ ਗੱਲ ਕਰਦੇ ਕੋਈ ਕਿੱਸਾ ਸਾਂਝਾ ਕਰੂਗੇ ਕਿ ਵੱਡੇ ਵੱਡੇ ਸ਼ੱਕਿਆਂ ਦੀ ਸ਼ੁਰੂਆਤ ਕਦੋਂ ਹੁੰਦੀ ਆ ਕਿੱਦਾਂ-ਕਿੱਦਾਂ ਦੇ ਉਦੋਂ ਤੁਸੀਂ ਚੀਜ਼ਾਂ ਦੇਖਦੇ ਸੀ ਕਿ ਵਾ ਵਿਵਾਹ ਇਨਾ ਵੱਲਾ ਤੇਜ਼ ਨਿਕਲਿਆ ਹਾਂਜੀ ਜਦੋਂ ਗਿਆਨ ਜੋਤੀ ਸਕੂਲ ਦਾਰਾਪੁਰ ਬੇਟੀ ਨੂੰ ਲੈ ਕੇ ਗਏ ਸੀਗੇ ਤਾਂ ਸੋਢੀ ਸਰ ਦੇ ਸਕੂਲ ਦੇ ਪਿਛਲੇ ਪਾਸੇ ਉਹਨਾਂ ਦੀ ਗਰਾਉਂਡ ਸੀਗੀ ਅੱਛਾ ਉੱਥੇ ਪ੍ਰੈਕਟਿਸ ਕਰਾਉਂਦੇ ਸੀ ਬੇਟੀ ਨੂੰ ਉੱਥੇ ਉਹਨਾਂ ਦੇ ਗਰਾਂਡ ਮਤਲਬ ਕੰਧ ਦੇ ਉੱਪਰ ਉਹਨੇ ਸ਼ੀਸ਼ੇ ਵੀ ਲੱਗੇ ਹੋਏ ਸਨ ਬਾਰੀਆਂ ਵਗੈਰਾ ਜਿਵੇਂ ਵਿੰਡੋ ਲੱਗੇ ਹੁੰਦੀਆਂ ਜੀ ਤੇ ਨਾਲ ਖੇਤ ਵੀ ਸੀਗੇ ਹੂੰ ਤੇ ਉਹ ਪਤਾ ਨਹੀਂ ਕਿੰਨੀਆਂ ਬਾਲਾਂ ਬੇਟੀ ਨੇ ਖੇਤਾਂ ਦੇ ਵਿੱਚ ਤੇ ਉਹ ਸ਼ੀਸ਼ੇ ਤੋਂ ਪਰਮਾਰਮਾ ਸ਼ੀਸ਼ੇ ਤੋੜਤੇ ਉਹਨਾਂ ਦੇ ਹੂੰ ਪਰ ਛੋਡੀ ਸਰ ਨੇ ਕਦੇ ਪਰਵਾਹ ਹੀ ਨਹੀਂ ਕੀਤੀ ਸੀ ਮੈਂ ਮੈਂ ਇਹ ਸੁਣਿਆ ਕਿ ਫੀਲਡਰ ਜਿਹੜੇ ਬਾਧੂ ਲਾਣੇ ਪੈਂਦੇ ਸੀ ਬਿਲਡਿੰਗ ਲਾਈਨ ਤੇ ਕਿ ਹਨਾ ਕਿਤੇ ਹੋਰ ਐਦਾਂ ਨੁਕਸਾਨ ਜਿਆ ਨਾ ਹੋ ਜAVE ਉਹ ਵਿੱਚ ਵਿੱਚ ਗੇਂਦ ਰਵੇ ਪਰ ਫਿਰ ਵੀ ਉਹ ਗੇਂਦ ਜਿਹੜੀ ਆ ਪੂਰਾ ਆਪਣਾ ਪ੍ਰਭਾਵ ਪਾ ਦਿੰਦੀ ਸੀ ਹਾਂਜੀ ਹਾਂਜੀ ਮਤਲਬ ਇਸ ਤਰ੍ਹਾਂ ਹੁੰਦਾ ਵਾ ਜੀ ਪਰ ਹੁਣ ਜਦੋਂ ਟੀਮ ਦੇ ਕਪਤਾਨੀ ਕਰਨੀ ਫਿਰ ਬਹੁਤ ਕੁ ਸੋਚਣਾ ਪੈਂਦਾ ਵੀ ਗੇਮ ਕਿਵੇਂ ਖੇਡਣੀ ਆ ਕਿਸ ਤਰ੍ਹਾਂ ਬੈਟਿੰਗ ਕਰਨੀ ਆ ਹੂੰ ਤੇ ਉਹ ਜ਼ਿੰਮੇਵਾਰੀ ਬਣ ਜਾਂਦੀ ਆ ਇਹ ਇਹ ਕਪਤਾਨੀ ਤੇ ਆ ਰਹੀ ਸੀ ਕਿ ਇੱਕ ਕਹਿੰਦੇ ਤੂਫਾਨ ਦੇ ਵਿੱਚ ਵੀ ਡੁੱਬਿਆ ਜਹਾਜ਼ ਜਦੋਂ ਸੁਰੱਖਿਤ ਕਿਨਾਰੇ ਤੇ ਲਾਣਾ ਨਾ ਤਾਂ ਉਹ ਕਪਤਾਨੀ ਹੁੰਦੀ ਆ ਤੇ ਉਹ ਕਪਤਾਨੀ ਉਹ ਸੂਝ-ਬੂਝ ਹਰਮਨਪ੍ਰੀਤ ਚ ਵੀ ਦੇਖਣ ਨੂੰ ਮਿਲੀ ਇੱਕ ਇੱਕ ਉਹ ਮੋੜ ਆ ਗਿਆ ਟਰਨਿੰਗ ਪੁਆਇੰਟ ਉਦੋਂ ਜਿਹੜਾ ਸਾਡੇ ਸਾਹਮਣੇ ਆਇਆ ਪਰ ਉਮੀਦਾਂ ਕਿਤੇ ਖਤਮ ਹੋ ਰਹੀਆਂ ਸੀ ਕਿ ਸ਼ਾਇਦ ਨਹੀਂ ਇਸ ਵਾਰ ਵੀ ਹੱਥ ਜਿਹੜਾ ਕੁਝ ਨਹੀਂ ਪਏਗਾ ਪਰ ਉਹ ਤੁਹਾਡੀਆਂ ਵੀ ਧੜਕਣਾ ਤੇਜ਼ ਹੋ ਗਈਆਂ ਹੋਣਗੀਆਂ ਜਿਹੜੇ ਮਹਿਲਾ ਕ੍ਰਿਕਟ ਟੀਮ ਨੂੰ ਦੇਖਦੇ ਆ ਪਿਆਰ ਕਰਦੇ ਆ ਉਹਨਾਂ ਦੀਆਂ ਵੀ ਧੜਕਣਾ ਬਹੁਤ ਤੇਜ਼ ਹੋ ਗਈਆਂ ਸੀ ਫਿਰ ਉਹ ਕਪਤਾਨੀ ਲੱਗੀ ਉਹ ਸੂਝਬੂਝ ਜਿਹੜੀ ਸਾਨੂੰ ਦੇਖਣ ਨੂੰ ਮਿਲੀ ਉਹ ਸੱਚੀ ਵਾਕਈ ਕਾਬਲੇ ਤਰੀਫ ਹੈ ਹਾਂਜੀ ਹਾਂਜੀ ਕਾਬਲੇ ਤਰੀਫ ਤੈ ਗਈ ਹੈ ਜਿਵੇਂ ਹੁਣ ਪਹਿਲਾਂ ਅਸੀਂ ਤਾਂ ਮੈਚ ਹਾਰ ਗਏ ਸੀਗੇ ਉਸ ਤੋਂ ਬਾਅਦ ਨਿਊਜ਼ੀਲੈਂਡ ਨਾਲ ਜਿੱਤਣਾ ਸਾਨੂੰ ਬਹੁਤ ਜ਼ਰੂਰੀ ਸੀਗਾ ਉੱਥੇ ਵੀ ਇਕੱਲੀ ਬੇਟੀ ਦੀ ਕਪਤਾਨੀ ਨਹੀਂ ਪੂਰੀ ਟੀਮ ਦੀ ਮਤਲਬ ਅਸੀਂ ਸੰਘਰਸ਼ ਕਹਿ ਸਕਦੇ ਹਾਂ ਉਹਨਾਂ ਨੇ ਰਲ ਕੇ ਕੀਤਾ ਨਿਊਜ਼ੀਲੈਂਡ ਨੂੰ ਪਹਿਲਾਂ ਸੈਮੀਫਾਈਨਲ ਤੋਂ ਪਹਿਲਾਂ ਹਰਾਇਆ ਸੀ ਲੀਗ ਮੈਚ ਦੇ ਵਿੱਚ ਉਸ ਤੋਂ ਬਾਅਦ ਆਸਟ੍ਰੇਲੀਆ ਨਾਲ ਸਾਡਾ ਮੈਚ ਸੀਗਾ ਉਹਦੇ ਵਿੱਚ ਵੀ ਪੂਰੀ ਟੀਮ ਨੇ ਇੱਕ ਜੱਟ ਹੋ ਕੇ ਤੇ ਬੇਟੀ ਦੀ ਕਵਤਾਨੀ ਦੇ ਨਾਲ ਸੈਮੀਫਾਈਨਲ ਮੈਚ ਜਿੱਤਿਆ ਸਾਨੂੰ ਬਹੁਤ ਵਧੀਆ ਲੱਗਾ ਇਹ ਜਦੋਂ ਆਪਾਂ ਕਹਿੰਦੇ ਆ ਕਿ ਸ਼ਫਾਲੀ ਨੂੰ ਜਿਹੜਾ ਚਾਂਸ ਦੇਣਾ ਉਹ ਬਹੁਤ ਵੱਡੀ ਸੂਝਬੂ ਸੀ ਕਿ ਹਨਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੰਨਿਆ ਕਿ ਅਗਰੀ ਕੁੜੀ ਕੌਨਫੀਡੈਂਟ ਹੈ ਉਹਨਾਂ ਨੇ ਇੰਟਰਵਿਊ ਚ ਵੀ ਕਿਹਾ ਤਾਂ ਮੈਂ ਇਹ ਮਨ ਚ ਸੋਚਿਆ ਕਿ ਜੇ ਕੌਨਫੀਡੈਂਟ ਆ ਤਾਂ ਮੈਂ ਇਹਨੂੰ ਇੱਕ ਵਾਰ ਉਤਾਰਾਂ ਜ਼ਰੂਰ ਮੈਨੂੰ ਰੈਗਰੇਟ ਨਾਰੋਵੇ ਕਿ ਮੈਂ ਇਹਨੂੰ ਉਤਾਰਿਆ ਨਹੀਂ ਅਸੀਂ ਹਾਰ ਗਏ ਤਾਂ ਆਸਟ੍ਰੇਲੀਆ ਇੱਕ ਬਹੁਤ ਸਟਰੋਂਗ ਟੀਮ ਇੰਗਲੈਂਡ ਹਨਾ ਅਸੀਂ ਅਹਾਰ ਦੇ ਆਏ ਆ ਪਰ ਤੁਸੀਂ ਦੇਖੋ 2017 ਦੇ ਵਿੱਚ ਵੀ ਉਹ ਚੀਜ਼ ਫੇਸ ਕਰਨ ਨੂੰ ਮਿਲੀ ਪਰ ਉਸ ਤੋਂ ਬਾਅਦ ਵੀ ਇਹ ਸੰਘਰਸ਼ ਜਾਰੀ ਰਿਹਾ ਪਰ ਅੱਜ ਕੀ ਲੱਗਦਾ ਵਾ ਕਿ ਇੱਕ ਹਮੇਸ਼ਾ ਅੰਤਿਮ ਟੀਚਾ ਵਰਲਡ ਕੱਪ ਹੀ ਹੁੰਦਾ ਕਿ ਅਸੀਂ ਵਰਲਡ ਕੱਪ ਤੱਕ ਪਹੁੰਚਾਈਏ ਹੋਰ ਵੀ ਅੱਗੇ ਵਧਣ ਦੀ ਹੈ ਕੋਈ ਪਲੈਨਿੰਗ ਧੀ ਦੀ ਜਾਂ ਕੀ ਕਹਿਣਾ ਚਾਹੋਗੇ ਹਾਂਜੀ ਦੇਖੋ ਗੇਮ ਆ ਗੇਮ ਦੇ ਵਿੱਚ ਸੱਟਾਂ ਤਾਂ ਵੱਜਦੀਆਂ ਹੀ ਆ ਹਨ ਪ੍ਰਿਤਿਕਾ ਦੇ ਸੱਟ ਵੱਜਣ ਦੇ ਕਾਰਨ ਸਪਾਲੀ ਵਰਮਾ ਨੂੰ ਮੌਕਾ ਮਿਲਿਆ ਸਪਾਲੀ ਵਰਮਾ ਨੇ ਵੀ ਆ ਕੇ ਆਪਦਾ ਪੂਰਾ ਰੋਲ ਨਿਭਾਇਆ ਉਹਦੇ 'ਚ ਕੋਈ ਸ਼ੱਕ ਨਹੀਂ ਕੀ ਤੇ ਇਹਦੇ ਵਿੱਚ ਅਸੀਂ ਤਾਂ ਇਹੀ ਕਵਾਂਗੇ ਵੀ ਪੂਰੀ ਟੀਮ ਨੇ ਇੱਕ ਜੱਟ ਹੋ ਕੇ ਖੇਲੇ ਆ ਤੇ ਆਪਦੇ ਦੇਸ਼ ਦਾ ਨਾਮ ਰੋਸ਼ਨ ਕੀਤਾ ਤੇ ਵਰਲਡ ਕੱਪ ਜਿੱਤ ਕੇ ਲਿਆ ਦੁਪੱਟਾ ਬਨ ਕੇ ਖੇਡਦੇ ਹੁੰਦੇ ਸੀ ਵੀ ਕਿੱਸਾ ਸੀ ਕੋਈ ਹਾਂਜੀ ਹਾਂਜੀ ਜਦੋਂ ਬੇਟੀ ਸਕੂਲ ਜਾਂਦੀ ਸੀ ਨਾ ਜੀ ਉੱਥੇ ਮਤਲਬ ਪਾਬੰਦੀ ਲਗਾਈ ਜਾਂਦੀ ਸੀ ਨਾ ਵੀ ਛੋਟੇ ਬੱਚਿਆਂ ਦੇ ਜਿਵੇਂ ਸਕੂਲ ਦੇ ਵਿੱਚ ਵੀ ਤੁਸੀਂ ਦੂਸਰਾ ਪੈਂਟ ਵਗੈਰਾ ਨਹੀਂ ਪਾ ਕੇ ਆ ਸਕਦੇ ਵੀ ਤੁਹਾਨੂੰ ਦੂਸਰੇ ਕੱਪੜੇ ਪਾਉਣੇ ਪੈਣਗੇ ਜਿਹੜੀ ਯੂਨੀਫਾਰਮ ਹੁੰਦੀ ਹੈ ਸਕੂਲ ਦੀ ਤੇ ਉਹ ਬੇਟੀ ਨੂੰ ਫਿਰ ਦੁਬੱਟਾ ਵੀ ਨਾਲ ਲੈ ਕੇ ਜਾਣਾ ਪੈਂਦਾ ਸੀਗਾ ਓਕੇ ਤੇ ਉਹ ਜਦੋਂ ਫਿਰ ਖੇਡਦੇ ਸੀ ਉਹ ਆਪਦੇ ਫਿਰ ਲੱਕ ਦੇ ਨਾਲ ਬੰਨ ਲੈਂਦੀ ਸੀਗੀ ਬੰਨ ਕੇ ਦੇ ਫੇਰ ਬੋਲਿੰਗ ਬੈਟਿੰਗ ਕਰਦੀ ਹੁੰਦੀ ਸੀ ਓਕੇ ਤੇ ਇਹ ਲੱਗਦਾ ਸੀ ਕਿ ਇਹਦੇ ਸ਼ੌਂਕ ਵੀ ਥੋੜੇ ਮੁੰਡਿਆਂ ਵਾਲੇ ਆ ਇਦਾਂ ਵੀ ਕਦੇ ਫੀਲ ਹੁੰਦਾ ਸੀ ਹਾਂਜੀ ਸ਼ੌਂਕ ਤਾਂ ਸੀਗੇ ਪਰ ਜਦੋਂ ਸੋਢੀ ਸਰ ਲੈ ਕੇ ਗਏ ਆ ਪਹਿਲੇ ਦਿਨ ਤਾਂ ਬੇਟੀ ਯੂਨੀਫਾਰਮ ਪਾ ਕੇ ਚਲੀ ਗਈ ਪਰ ਸੋਢੀ ਸਰ ਨੇ ਜਦੋਂ ਵਾਪਸ ਆਉਣ ਲੱਗੇ ਘਰੇ ਇਤੋਂ ਮੋਗੇ ਤੋਂ ਉਹਨੂੰ ਲੈ ਕੇ ਜਾਂਦੇ ਸੀ ਉਹਨਾਂ ਦੀ ਗੱਡੀ ਹੁੰਦੀ ਸੀ ਤੇ ਉਹ ਕਹਿੰਦੇ ਵੀ ਕੱਲ ਤੋਂ ਵੀ ਮਤਲਬ ਤੂੰ ਤੇ ਜੂਨੀਫਾਰਮ ਨਹੀਂ ਪਾ ਕੇ ਉਹਨੇ ਖੇਡਣ ਵਾਲੇ ਕੱਪੜੇ ਪਾ ਕੇ ਆਉਣੇ। ਹੂੰ ਫਿਰ ਉਸ ਦਿਨ ਤੋਂ ਉਹਨਾਂ ਨੇ ਮਤਲਬ ਇਹੋ ਜਿਹੇ ਕੱਪੜੇ ਪਾਏ ਜੀ ਅੱਜ ਤੱਕ ਹੂੰ ਪੂਰਾ ਵਰਲਡ ਦੇਖ ਰਿਹਾ ਵਾ ਪੂਰਾ ਵਰਲਡ ਵੇਖ ਰਿਹਾ ਤਾੜੀਆਂ ਮਾਰ ਰਿਹਾ ਉਹਨਾਂ ਦੀ ਵੇਟ ਕਰ ਰਿਹਾ ਕਦੋਂ ਆਣਗੇ ਇਹ ਕੀ ਮਾਪਿਆਂ ਨੂੰ ਉਹ ਸਮਾਂ ਮਿਲ ਪੰਦਾ ਆਪਣੀ ਧੀ ਦਾ ਧੀ ਵੀ ਜੀ ਹੋ ਗਈ ਹੈ ਲਾਈਫ ਦੇ ਵਿੱਚ ਬਹੁਤ ਉੱਚੀਆਂ ਪਲੰਘਾਂ ਪਟ ਰਹੀ ਹੈ ਪਰ ਉਹ ਮਾਪੇ ਅੱਜ ਵੀ ਮੋਗੇ ਦੇ ਵਿੱਚ ਬੈਠੇ ਹੋਏ ਨੇ ਧੀ ਨੂੰ ਮਿਲਦੇ ਜਰੂਰ ਨੇ ਪਰ ਉਹ ਸਮਾਂ ਕਿਤੇ ਕਮੀ ਰਹਿ ਜਾਂਦੀ ਹੈ ਹਾਂਜੀ ਕਮੀ ਤਾਂ ਪੂਰੀ ਰਹਿ ਜਾਂਦੀ ਨਹੀਂ ਮੇਰੇ ਰਿਸ਼ਤੇਦਾਰ ਯਾਰ ਦੋਸਤ ਮਿੱਤਰ ਵੀ ਜਦੋਂ ਬੇਟੀ ਆਈ ਸਾਨੂੰ ਮਲਾਓ ਤੇ ਉਹ ਬੇਟੀ ਦੇ ਨਾਲ ਸਾਡੀ ਫੋਨ ਤੇ ਵੀ ਜਲਦੀ ਗੱਲ ਨਹੀਂ ਹੁੰਦੀਗੀ ਮਿਲਣ ਵਾਲੀ ਗੱਲ ਤਾਂ ਬਹੁਤ ਦੂਰ ਦੀ ਆ ਕਈ ਵਾਰੀ ਤਾਂ 6-6 ਮਹੀਨੇ 5-5 ਮਹੀਨੇ ਸਾਨੂੰ ਮਿਲਦੀ ਨਹੀਂ ਆ ਕੇ ਬੇਟੀ ਵੀਜੀ ਤਾਂ ਹੈਗੀ ਆ ਜੀ ਮਾਂ ਨੂੰ ਸੁਤਾਂਦੀ ਆ ਉਹ ਕਮੀ ਕਿ ਧੀ ਜਦੋਂ ਮੇਰੇ ਕੋਲ ਸੀ ਪਰ ਅੱਜ ਧੀ ਚਲੋ ਬਹੁਤ ਖੁਸ਼ੀ ਆ ਅੱਗੇ ਵੱਧ ਰਹੀ ਆ ਪਰ ਉਹ ਜਿਹੜੇ ਮਾਂ ਨੇ ਕੁਝ ਚੀਜ਼ਾਂ ਸਾਂਝੀਆਂ ਕਰਨੀਆਂ ਹੁੰਦੀਆਂ ਧੀ ਦੀਆਂ ਵੀ ਸੁਣਨੀਆਂ ਹੁੰਦੀਆਂ ਉਹ ਸਮਾਂ ਨਹੀਂ ਮਿਲਦਾ ਪੁਰਾਣੇ ਜਵਾਨਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਹੁਣ ਤਾਂ ਮੋਬਾਈਲ ਮੋਬਾਈਲ ਦੇ ਵਿੱਚ ਵੀਡੀਓ ਕਾਲ ਤੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਹਨਾ ਆਪਣੇ ਬੱਚਿਆਂ ਨੂੰ ਕੁਝ ਨਾ ਕੁਝ ਬਣਨ ਦੀ ਖਾਤਰ ਆਪਾਂ ਨੂੰ ਬੱਚਿਆਂ ਨੂੰ ਬਾਹਰ ਕੱਢਾਂਗੇ ਤਾਂ ਕੁਝ ਬਣਨਗੇ ਪਰ ਕਦੇ ਘੁੱਟ ਕੇ ਜੱਫੀ ਪਾਉਣ ਨੂੰ ਮਨ ਕਰੇ ਕਦੇ ਹੈ ਗੱਲ ਨਾਲ ਲੜਨ ਨੂੰ ਮਨ ਕਰੇ ਉਹ ਵੀ ਕਿੰਦਾ ਚੀਜ਼ਾਂ ਪੂਰੀਆਂ ਕਰਦੇ ਹੋ ਹਾਂਜੀ ਉਹ ਸਾਨੂੰ ਮਿਲ ਜਾਂਦੀ ਹੈ ਕਈ ਕਈ ਵਾਰ 6 ਮਹੀਨੇ ਵੀ ਲੱਗ ਜਾਂਦੇ ਸਾਲ ਵੀ ਲੱਗ ਜਾਂਦੇ ਹੁਣ ਪਿਛਲੀ ਗੇਰ ਸਾਨੂੰ ਅਸੀਂ ਕੈਨੇਡਾ ਚਲੇ ਗਏ ਸਨ 2 ਸਾਲ ਬਾਅਦ ਮਿਲੀ ਹੈ ਸੋ ਬਿਲਕੁਲ ਇਹ ਕਹਾਣੀ ਹੈ ਹਰਮਨਪ੍ਰੀਤ ਕੌਰ ਦੀ ਉਸ ਦੀ ਪੂਰੀ ਟੀਮ ਦੀ ਜਿਹੜੀ ਅੱਜ ਚਾਰੇ ਪਾਸੇ ਚਰਚਾ ਦੇ ਵਿੱਚ ਹੈ ਸੀਐਮਾਨ ਵੱਲੋਂ ਗੱਲਬਾਤ ਕੀਤੀ ਗਈ ਹੈ ਤਾਂ ਕੀ ਲੱਗਦਾ ਹੈ ਕਿ ਕੋਈ ਮੰਗ ਕਰਦੇ ਹੋ ਕਿ ਹੋਰ ਅੱਗੇ ਕਿਸ ਤਰੀਕੇ ਦੇ ਨਾਲ ਧੀ ਨੂੰ ਵਧਾਇਆ ਜਾਏ ਹਾਂਜੀ ਅਸੀਂ ਤਾਂ ਮਾਨ ਸਰਵ ਕੋਲ ਇੱਕੋ ਹੀ ਮੰਗ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕੋਲ ਕਿ ਬੇਟੀ ਨੂੰ ਡੀਐਸਪੀ ਦਾ ਬਣਾਇਆ ਹੈ ਹੁਣ ਬੇਟੀ ਦੀ ਪ੍ਰੋਮੋਸ਼ਨ ਕੀਤੀ ਜਾਵੇ ਤੇ ਸਾਨੂੰ ਵਰਲਡ ਕੱਪ ਜਿੱਤਣ ਨਾਲੋਂ ਵੱਧ ਖੁਸ਼ੀ ਹੋਊਗੀ ਮਾਪਿਆਂ ਦਾ ਸੁਪਨਾ ਇੱਕ ਬਾਪ ਦਾ ਸੁਪਨਾ ਹੈ ਹਾਂਜੀ ਮਾਪੇ ਖੁਸ਼ੀ ਦੇ ਵਿੱਚ ਭਾਵੁਕ ਨੇ ਤੁਸੀਂ ਦੇਖੋ ਕਿ ਖੁਸ਼ੀ ਬਹੁਤ ਵੱਡੀ ਚੀਜ਼ ਹੈ ਕਿ ਇੱਕ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਉਸ ਕੁੜੀ ਨੇ ਪੂਰੇ ਵਰਲਡ ਲੈਵਲ ਤੇ ਤੇ ਅੱਜ ਉਹ ਮਾਪੇ ਬੈਠੇ ਨੇ ਜਿਹੜੇ ਘਰ ਦੇ ਵਿੱਚ ਨੇ ਪਰ ਉਹ ਧੀ ਜਿਹੜੀ ਅੱਜ ਬਹੁਤ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਚੁੱਕੀ ਆ ਤੇ ਹੋਰ ਵੀ ਅੱਗੇ ਵਧਾਉਣਾ ਹੈ ਆਪਣਾ ਨਾਮ ਪੂਰੀ ਟੀਮ ਦਾ ਵਧਾਉਣਾ ਹੈ ਸੋ ਬਹੁਤ ਮੁਬਾਰਕਬਾਦ ਹੈ ਇਹਨਾਂ ਮਾਪਿਆਂ ਨੂੰ ਪੂਰੀ ਮੁਬਾਰਕਬਾਦ ਹੈ ਪੰਜਾਬ ਇੰਡੀਆ ਨੂੰ ਸੋ ਇਹ ਮਾਪਿਆਂ ਨਾਲ ਗੱਲਬਾਤ ਹੋਈ ਹੈ ਕੀ ਕਹਿਣਾ ਚਾਹੋਗੇ ਕਿਵੇਂ ਵਧਾਈ ਦੇਣਾ ਚਾਹੋਗੇ ਕਮੈਂਟ ਕਰਕੇ ਜ਼ੋਰ ਦੱਸਣਾ ਮੈਂ ਗੁਰਦੀਪ ਕੌਰ ਕੈਮਰਾਮੈਨ ਸਾਥੀ ਹੈਪੀ ਗਰੀਵਾਲਜੀ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ